ਰਿਕਵਰੀ ਦੇ ਪੈਸੇ ਲੈਣ ਗਏ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ ਨੇ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫਿਰ ਤੋਂ ਫਾਇਰਿੰਗ ਦਾ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਿੰਡ ਸਾਂਗੜਾ ਦੇ ਵਿੱਚ ਮੋਟਰਸਾਈਕਲ ਦੀ ਕਿਸ਼ਤ ਦੇ ਪੈਸੇ ਲੈਣ ਗਏ ਰਿਕਵਰੀ ਵਾਲੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਨੌਜਵਾਨ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਸੀ, ਜਿਸ ਦੀ ਕਿਸ਼ਤ ਲੇਟ ਹੋਣ ਕਰਕੇ ਰਿਕਵਰੀ ਵਾਲੇ ਲਗਾਤਾਰ ਉਸ ਨੂੰ ਤੰਗ ਪਰੇਸ਼ਾਨ ਕਰ ਰਹੇ ਸਨ ਤੇ ਪਹਿਲਾਂ ਦੋ ਨੌਜਵਾਨ ਉਸਦੇ ਕੋਲ ਆਉਂਦੇ ਨੇ ਤੇ ਉਹਨਾਂ ਦੇ ਨਾਲ ਕਾਫੀ ਬਹਿਸਬਾਜ਼ੀ ਹੁੰਦੀ ਹੈ, ਜਿਸ ਤੋਂ ਬਾਅਦ ਪੰਜਾਹ ਦੇ ਕਰੀਬ ਜਿਹੜੇ ਨੌਜਵਾਨ ਪਹੁੰਚਦੇ ਨੇ, ਉਹਨਾਂ ਵੱਲੋਂ ਗੁੰਡਾਗਰਦੀ ਕੀਤੀ ਜਾਂਦੀ ਹੈ ਤੇ ਗੋਲੀਆਂ ਤੱਕ ਚਲਾ ਦਿੱਤੀਆਂ ਗਈਆਂ ਨੇ। ਨੌਜਵਾਨ ਦਾ ਕਹਿਣਾ ਹੈ ਕਿ ਉਸਨੇ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। ਸਾਰੀ ਇਸ ਸਾਰੇ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਥੇ ਪਿੰਡ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਫਿਲਹਾਲ ਉਹਨਾਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ, ਹਾਲਾਂਕਿ ਉੱਥੇ ਕੋਈ ਵੀ ਖੋਲ ਜਿਹੜਾ ਬਰਾਮਦ ਨਹੀਂ ਹੋਇਆ। ਫਿਲਹਾਲ ਜਿਹੜੀ ਅਗਲੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ।
ਗੁਰਲਾਲ ਸਿੰਘ।
ਲਾਲ ਜੀ, ਕਿਹੜਾ ਪਿੰਡ ਹੈ?
ਪਿੰਡ ਸਾਂਗਣਾ।
ਕੀ ਹੋਇਆ ਭਾਜੀ ਇੱਥੇ?
ਭਾਜੀ, ਮੇਰੇ ਕੋਲ ਕਿਸ਼ਤਾਂ ਵਾਲੇ ਪੈਸੇ ਲੈਣ ਆਏ ਸੀ, ਠੀਕ ਹੈ। ਬੰਦੇ ਮੇਰੇ ਦਾ ਮੋਟਰਸਾਈਕਲ ਹੀ ਕੰਮ ਕਰਦਾ ਮੇਰੇ ਕੋਲ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਮੈਂ ਕਿਹਾ, ਸਰ, ਪਰਸੋਂ ਪੈਸੇ ਆਪਣੇ ਲੈ ਜਿਓ ਆ ਕੇ। ਕਹਿੰਦੇ, ਅੱਜ ਅਸੀਂ ਲੈ ਕੇ ਜਾਣੇ, ਜਾਂ ਮੋਟਰਸਾਈਕਲ ਲੈ ਕੇ ਜਾਣਾ ਜਾਂ ਪੈਸੇ ਲੈ ਕੇ ਜਾਣੇ ਆ। ਮੈਂ ਕਿਹਾ, ਮੋਟਰਸਾਈਕਲ ਮੇਰੇ ਕੋਲ ਆ। ਕਹਿੰਦੇ, ਤੂੰ ਕਿੱਥੇ ਆ? ਮੈਂ ਕਿਹਾ, ਮੈਂ ਕੀ ਮਾਲੇ ਆ। ਮੈਂ ਆਪ- ਆਪਣੇ ਵੱਲੋਂ ਤੇ ਜਾਨ ਛਡਾਈ, ਠੀਕ ਆ। ਫੇਰ ਮੈਨੂੰ ਫੋਨ ਆਇਆ, ਕਹਿੰਦੇ, ਕਿੱਥੇ ਆ? ਮੈਂ ਕਿਹਾ, ਮੈਂ ਪਿੰਡ ਕਣਕ ਬੀਜਣ ਦਿਆਂ ਵਾਂ। ਉਹ ਮੇਰੇ ਕੋਲ ਆਏ, ਮੇਰੇ ਨਾਲ ਬਹਿਸਬਾਜ਼ੀ ਕਰਕੇ ਗਏ। ਇੱਥੇ ਮੈਂ ਰੋਟੀ ਖਾਣ ਦਿਆਂ ਹਾਂ। ਮੇਰੇ ਨਾਲ ਬਹਿਸਬਾਜ਼ੀ ਕਰਕੇ ਦੋ ਜਣੇ ਚਲ ਗਏ ਆ। ਤਿੰਨ ਵਜੇ ਫੇਰ ਆਏ। ਮੈਂ ਆਪਣੀ ਕਣਕ ਬੀਜਣ ਦਿਆਂ ਹਾਂ ਪੈਲੀ ਦੇ ਵਿੱਚ। ਮੈਂ ਟਰੈਕਟਰ ਆਪਣਾ ਚੱਲਦਾ ਛੱਡ ਕੇ ਆਪਣੀ ਜਾਨ ਬਚਾਈ ਆ। ਤੀਹ ਪੈਂਤੀ ਮੋਟਰਸਾਈਕਲ ਸੀ, ਪੰਜਾਹ ਜਣੇ ਸੀ ਉਹ। ਤਿੰਨ ਉਹਨਾਂ ਨੇ ਮੇਰੇ ਮਗਰ ਫਾਇਰ ਕੀਤੇ ਆ।
ਗੋਲੀਆਂ ਚਲਾਈਆਂ?
ਗੋਲੀਆਂ ਚਲਾਈਆਂ ਤਿੰਨ।
ਹੂੰ ਤੇ ਸੀਸੀਟੀਵੀ ਹੈਗੀ ਕੋਈ?
ਸਾਰੀ ਸੀਸੀ ਹੈਗੀ ਸਾਡੇ ਕੋਲ, ਜਦੋਂ ਲੰਘ ਕੇ ਜਾਂਦੇ ਆ ਵਾਪਸ।
ਹੂੰ ਤਾਂ, ਅ, ਖੋਲ ਕਿੰਨੇ ਲੱਭੇ?
ਖੋਲ ਇਹਨਾਂ ਨੂੰ ਪਤਾ ਨਹੀਂ ਦੋ, ਪਤਾ ਨਹੀਂ ਤਿੰਨ ਲੱਭ ਗਏ। ਤਿੰਨ ਫਾਇਰ ਕੀਤੇ ਉਹਨਾਂ ਨੇ।
ਹੁਣ ਕੀ
ਯਾਰ, ਪਹਿਲਾਂ ਵਾਕ ਥਰੂ।
ਅਸੀਂ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ। ਮੈਂ ਆਪਣੀ ਜਾਨ ਬਹੁਤ ਮੁਸ਼ਕਲ ਛਡਾਈ, ਅੱਜ ਬਚਾਈ ਹੈ ਭੱਜ ਕੇ।
ਹੁਣ ਪੁਲਿਸ ਪਹੁੰਚ ਗਈ ਮੌਕੇ ਤੇ?
ਪੁਲਿਸ ਪਹੁੰਚ ਗਈ ਹੈ ਜੀ।
ਕੀ ਹੈਗਾ ਮਸਲਾ ਪੂਰਾ ਇਹਨਾਂ ਦਾ?
ਸਾਂਗਣੇ ਪਿੰਡ ਚ ਆਏ ਆ ਤੇ ਇਹਨਾਂ ਦੀ ਕਾਲ ਆਈ ਵੀ ਇੱਥੇ ਗੋਲੀ ਚੱਲੀ ਆ। ਜੇ ਵੈਰੀਫਾਈ ਕਰ ਰਹੇ ਆ, ਗੋਲੀ ਚੱਲੀ ਤੇ ਜ਼ਰੂਰ ਜਿਹੜੇ ਕੋਈ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਅੱਛਾ ਸਰ, ਖੋਲ ਵਗੈਰਾ ਲੱਭੇ ਆ ਜਾਂ ਫਿਰ?
ਨਹੀਂ, ਅਜੇ ਨਹੀਂ ਕੋਈ ਖੋਲਾਂ ਵਾਲੇ ਪਾਸੇ ਗਏ, ਨਾ ਖੋਲ ਮਿਲੇ।
ਹਾਂ।
ਜੇ ਖੋਲ ਮਿਲਣਗੇ ਤੇ ਪਤਾ ਲੱਗ ਜਾਊਗਾ, ਕਲੀਅਰ ਹੋ ਜਾਊਗਾ ਫਿਰ ਵੀ ਗੋਲੀ ਚੱਲੀ।
ਤਾਂ ਸਰ, ਤੁਹਾਡੇ ਕੀ ਪਤਾ ਲੱਗਾ, ਕਿੰਨੇ ਨੌਜਵਾਨ ਇੱਥੇ ਪਹੁੰਚਦੇ ਨੇ ਜੀ?
ਇਹਨਾਂ ਦੇ ਕਹਿਣ ਤੇ ਆ ਆਂਦੇ ਤੀਹ ਪੈਂਤੀ ਮੋਟਰਸਾਈਕਲ ਆਏ ਆ।
ਕਹਿੰਦੇ ਸੀਸੀਟੀਵੀ ਆਈ ਸੀ ਕੋਈ ਸਾਹਮਣੇ ਆਈ?
ਤੇ ਮੇਰੇ ਕੋਲ ਅਜੇ ਨਹੀਂ ਆਈ, ਜਦੋਂ ਆਈ ਆਪ ਦੇਖਾਂਗੇ, ਜੇ ਹੋਈ ਤੇ ਜ਼ਰੂਰ ਵੇਖਾਂਗੇ।
ਹਾਂ ਅੱਛਾ ਸਰ, ਰਿਕਵਰੀ ਵਾਲੇ ਜਿਸ ਤਰ੍ਹਾਂ ਦੱਸਦੇ ਪਏ ਆ, ਜੇ ਇਹਨਾਂ ਦੀ ਗੱਲ 'ਚ ਥੋੜੀ ਜਿੰਨੀ ਵੀ ਸੱਚਾਈ ਹੈਗੀ ਤਾਂ ਲੱਗਦਾ ਰਿਕਵਰੀ ਵਾਲੇ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿਸੇ ਨਾਲ ਧੱਕੇਸ਼ਾਹੀ ਕਰਨੀ?
ਨਹੀਂ, ਰਿਕਵਰੀ ਵਾਲੇ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਨਹੀਂ ਹੈਗਾ ਤੇ ਕੋਈ ਸਾਡੇ ਕੋਲ ਅ, ਆਣ ਕੇ ਦੱਸਣ ਵੀ ਆਹ ਆਹ ਪ੍ਰੋਬਲਮ ਹੈ ਸਾਨੂੰ, ਸਾਡੇ ਕਿਸ਼ਤ ਨਹੀਂ ਤਾਰ ਰਿਹਾ ਕੋਈ, ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਪੁਲਿਸ ਪ੍ਰਸ਼ਾਸਨ ਨੂੰ। ਹੂੰ, ਬਿਲਕੁਲ।
ਠੀਕ ਹੈ, ਇਹ ਚੀਜ਼ ਜਿਹੜੀ ਗਲਤ ਹੈ, ਜੇ ਉਹਨਾਂ- ਜੇ ਉਹਨਾਂ ਨੇ ਇਦਾਂ ਕੀਤਾ ਫਿਰ ਗਲਤ ਹੈ।
ਹੂੰ, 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 ਹੂੰ। ਧੱਕੇਸ਼ਾਹੀ ਨਹੀਂ ਤਾਂ ਕਾਰਵਾਈ ਬਣੇਗੀ ਸਰ?
ਫਿਰ ਬਣਦੀ ਕਾਰਵਾਈ ਕੀਤੀ ਜਾਏ।
ਤਾਂ ਬਿਲਕੁਲ।